ਚੜ੍ਹੀ ਲੱਥੀ ਦਾ ਫਰਕ ਨਾ ਜਾਣੇ ਅੱਜ ਦੀ ਦੁਨੀਆਂਦਾਰੀ। ਛੋਟੇ ਵੱਡੇ ਦੀ ਸ਼ਰਮ ਸੰਗ ਹੁਣ ਮਨ ਚੋਂ ਕੱਢ ਕੇ ਮਾਰੀ। ਰਜ਼ਾਮੰਦੀ ਨਾਲ ਮਿਲਦੇ ਦੇਖੇ ਸ਼ੌਂਕ ਅਤੇ ਮਜਬੂਰੀ। ਹੁਣ ਲੋਕੀ ਬਦਨਾਮੀ ਨੂੰ ਵੀ ਸਮਝਦੇ ਨੇ ਮਸ਼ਹੂਰੀ। ਹੁਣ ਲੋਕੀ ਬਦਨਾਮੀ ਨੂੰ ਵੀ ਸਮਝਦੇ ਨੇ ਮਸ਼ਹੂਰੀ। ਮਾਂ ਧੀ ਤੇ ਪਿਓ ਪੁੱਤ ਦਾ ਪਰਦਾ, ਬੀਤੇ ਸਮੇਂ ਦੀਆਂ ਗੱਲਾਂ। ਧੀ ਮਾਂ ਪਿਓ ਪੁੱਤ ਨੰਗੇ ਹੋ ਹੁਣ ਨੈੱਟ 'ਤੇ ਮਾਰਨ ਮੱਲਾਂ। ਨੂੰਹ ਸਹੁਰਾ ਵੀ ਹੱਥ ਵਿੱਚ ਹੱਥ ਪਾ ਕਰਦੇ ਡਿਸਕੋ ਪੂਰੀ। ਹੁਣ ਲੋਕੀ ਬਦਨਾਮੀ ਨੂੰ ਵੀ ਸਮਝਦੇ ਨੇ ਮਸ਼ਹੂਰੀ। ਹੁਣ ਲੋਕੀ ਬਦਨਾਮੀ ਨੂੰ ਵੀ ਸਮਝਦੇ ਨੇ ਮਸ਼ਹੂਰੀ। ਵਿਆਹੀਆਂ ਵਾਂਗ ਸ਼ਿੰਗਾਰ ਕਰਦੀਆਂ ਹੁਣ ਕੁਆਰੀਆਂ ਕੁੜੀਆਂ। ਵਾਲ ਖਿਲਾਰੇ ਨੂੰਹ ਦੇ ਤੱਕ ਕੇ ਸੋਚਣ ਸੱਸਾਂ ਖੜ੍ਹੀਆਂ। ਪੁੱਤ ਹੀ ਨਾ ਹੁਣ ਪਿਓ ਜੰਮਦੇ ਨੇ, ਜਾਣ ਮਾਪਿਆਂ ਨੂੰ ਪੂਰੀ। ਹੁਣ ਲੋਕੀ ਬਦਨਾਮੀ ਨੂੰ ਵੀ ਸਮਝਦੇ ਨੇ ਮਸ਼ਹੂਰੀ। ਹੁਣ ਲੋਕੀ ਬਦਨਾਮੀ ਨੂੰ ਵੀ ਸਮਝਦੇ ਨੇ ਮਸ਼ਹੂਰੀ। ਬੰਦੇ ਵਾਲੀ ਜ਼ਿੰਦਗੀ ਜਿਊਣੀ ਕਹਿਣ ਸੋਚ ਰੂੜੀਵਾਦੀ। ਪਸ਼ੂਆਂ ਜਾਨਵਰਾਂ ਵਰਗੀ ਹੁਣ ਲੋਕੀ ਚਾਹੁਣ ਆਜ਼ਾਦੀ। ਜਿਸਮ ਦਿਖਾ ਕੇ ਮਾਣ ਜਤਾਉਣਾ ਕਿੱਤੇ ਕਰਨ ਸ਼ਰੂਰੀ। ਹੁਣ ਲੋਕੀ ਹੁਣ ਲੋਕੀ ਬਦਨਾਮੀ ਨੂੰ ਵੀ ਸਮਝਦੇ ਨੇ ਮਸ਼ਹੂਰੀ। ਹੁਣ ਲੋਕੀ ਬਦਨਾਮੀ ਨੂੰ ਵੀ ਸਮਝਦੇ ਨੇ ਮਸ਼ਹੂਰੀ। ਹੁਣ ਲੋਕੀ ਬਦਨਾਮੀ ਨੂੰ ਵੀ ਸਮਝਦੇ ਨੇ ਮਸ਼ਹੂਰੀ।